ਅਮੋਲਕ ਸਿੰਘ ਨੂੰ ਕਹਿੰਨੇ ਆ ਕਿ ਤੂੰ ਬੰਦੇ ਦਾ ਪੁੱਤ ਬਣ ਜਾ ਤੂੰ ਜਿਹੜੀ ਇਹ ਗੁੰਡਾਗਰਦੀ ਚਲਾਈ ਵਾਰ-ਵਾਰ ਪੱਤਰਕਾਰਾਂ ਨਾਲ ਖਹਿਣ ਦੀ ਕੋਸ਼ਿਸ਼ ਕਰਦਾ ਤੂੰ ਆਪਣੀ ਇਸ ਹਰਕਤ ਤੋਂ ਬਾਜ ਆ ਜਾ ਜਿਵੇਂ ਕੱਲ ਇਹਦਾ ਇੱਕ ਏਲਸੀ ਕਹਿ ਰਿਹਾ ਸੀ ਵੀ ਜੇ ਪਰਚਾ ਵਾਪਸ ਲੈ ਲਿਆ ਤਾਂ ਸਾਰੇ ਕਹਿਣਗੇ ਥੁੱਕ ਕੇ ਚੱਟ ਲਿਆ ਹਜੇ ਵੀ ਮੌਕਾ ਕਿ ਥੁੱਕ ਕੇ ਤੂੰ ਚੱਟ ਲਾ ਕਿਤੇ ਐ ਨਾ ਹੋਵੇ ਬਾਅਦ ਚ ਐ ਲੱਗੇ ਕਿ ਅਮੋਲਕ ਸਿੰਘ ਨੇ ਉਲਟੀ ਕੀਤੀ ਸੀ ਤੇ ਹੁਣ ਚਮਚਿਆਂ ਨਾਲ ਖਾ ਰਿਹਾ ਹੈ ਚਰਚ 25 30 ਥਾਵਾਂ ਤੇ ਤੇ ਹਰੇਕ ਪਿੰਡ ਚ ਇੱਕ ਦਾਨ ਪਾਤਰ ਲਾ ਦਿਓ ਕਿ ਐਮਐਲਏ ਮੌਲਕ ਦੀ ਗਰੀਬੀ ਕੱਢਣ ਲਈ ਇਹਦੇ ਚ ਦਾਨ ਪਾਓ 5-10 ਰੁਪਏ ਮਹੀਨੇ ਬਾਅਦ ਮੈਂ ਵੀ ਪਾਦਾ ਕਰੂੰਗਾ ਤਾਂ ਕਿ ਇਹਦੀ ਗੁਰਬਤ ਨਿਕਲ ਜੇ ਇਹਦੀ ਭੁੱਖ ਨਿਕਲ ਜੇ ਕਿਉਂਕਿ ਇਹ ਪੈਸੇ ਦੀ ਕਿਸੇ ਨੂੰ ਵੀ ਬਾਪ ਕਹਿ ਸਕਦਾ 6 ਬੰਦਿਆਂ ਦੇ ਗੋਲੀਆਂ ਦੇ ਯਾਨੀ ਕਿ ਸ਼ਰਰੇ ਬੱਜੇ ਗੋਲੀਆਂ ਚਲਾਉਣ ਵਾਲਿਆਂ ਤੇ ਪਰਚਾ ਇਸ ਕਰਕੇ ਨਹੀਂ ਫਰੀਦਕੋਟ ਦੀ ਪੁਲਿਸ ਨੇ 4 ਮਹੀਨੇ ਹੋ ਗਏ ਰੌਲਾ ਪਾਉਂਦਿਆਂ ਨੂੰ ਕੀਤਾ ਕਿਉਂਕਿ ਐਮਐਲਏ ਮੌਲਕ ਚਾਹੁੰਦਾ ਵੀ ਜਿਹਨਾਂ ਨੇ ਗੋਲੀ ਚਲਾ ਵੀ ਦਿੱਤੀ 6 ਬੰਦਿਆਂ ਦੇ ਲੱਗ ਵੀ ਗਈਆਂ ਤੇ ਕੋਈ ਗੱਲ ਨਹੀਂ ਕਿਉਂਕਿ ਉਹਨੂੰ ਪੈਸਾ ਪਰਤੇ ਕਦਰ ਤਾਂ ਸਾਰੇ ਨੇ ਵਿਛਾਈ ਹੋਈ ਆ ਤੇ ਜਿਹੜੀ ਚਾਦਰ ਹਲਕੇ ਜੀ ਝਾੜ ਲਈ ਜਾਂਦੀ ਆ ਉੱਪਰ ਜਾ ਕੇ ਨਹੀਂ ਛੜਦੀ ਗਈ ਪੰਜਾਬ ਦੇ ਸੁਪਰ ਸੀਐਮ ਕੇਜਰੀਵਾਲ ਕੋਲੇ ਭਗਵੰਤ ਮਾਨ ਨੂੰ ਤਾਂ ਨੂੰ ਕੋ ਗਿਣਤੀ ਮਿੰਤੀ ਜ ਰੱਖਦੇ ਹੀ ਨਹੀਂ ਇਹ ਜਿਹੜੀ ਉੱਪਰ ਜਾ ਕੇ ਨਹੀਂ ਛੜਦੀ ਗਈ ਉਹਦੇ ਤੇ ਜ਼ੀਰੋ ਟੋਲਰੈਂਸ ਆ ਤੇ ਉਹ ਐਮਐਲਏਾਂ ਤੇ ਫਿਰ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਹੁੰਦਾ ਕਹਿੰਨੇ ਜਿਹੜਾ ਭ੍ਰਿਸ਼ਟਾਚਾਰ ਕੀਤਾ ਉਸ ਭ੍ਰਿਸ਼ਟਾਚਾਰ ਦਾ ਇਮਾਨਦਾਰੀ ਨਾਲ ਹਿੱਸਾ ਉੱਪਰ ਨਹੀਂ ਪਚਾਇਆ ਪਰਚਾ ਕੀਤਾ ਟਰੈਕਟਰ ਕਿਸੇ ਦਾ ਰਿਸ਼ਤੇਦਾਰੀ ਚੋਂ ਨੇ ਵੇਚਿਆ ਤੇ ਪਰਚਾ ਪੱਤਰਕਾਰ ਤੇ ਕਰਤਾ ਟਰੈਕਟਰ ਇਹਨੇ ਲਿਆ ਇਹਨੇ ਵਿੱਚੋਂ ਕੀ ਕੀਤਾ ਬਿਨਾ ਜਾਂਚ ਪੜਤਾਲ ਤੋਂ ਕਿਉਂਕਿ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਕਿਉਂਕਿ ਉਹਨੇ ਕਿਹਾ ਕਿ ਐਮ ਐਲ ਏ ਅਮੋਰਕ ਚਾਰਕਨਾਲਾਂ ਚ ਕੋਠੀ ਪਾਉਣ ਲੱਗਾ ਤੇ ਜਿੱਥੇ ਆਲੇ ਜਿਹੜਾ ਉਹਨੇ ਮੁਹੱਲੇ ਦਾ ਹਾਲ ਦੱਸਿਆ ਕਿਵੇਂ ਨਰਕ ਵਜਿਆ ਆ ਐਨੀ ਗੱਲ ਸਰਕਾਰ ਨੂੰ ਬਰਦਾਸ਼ਤ ਨਹੀਂ ਹੈ ਜਿਹੜੀ ਇਹ ਪੁਲਸੀਆ ਸਟੇਟ ਹੈਗੀ ਆ ਅਸੀਂ ਇਹਨੂੰ ਪੰਜਾਬ ਦੇ ਵਿੱਚ ਸਿੱਧੇ ਮੱਥੇ ਟਕਰਾਂਗੇ ਜਿਹੜਾ ਇਹਨਾਂ ਨੇ ਜ਼ਬਰ ਕਰ ਰਹੇ ਨੇ ਕਿ ਇਹਨੂੰ ਲੱਗਦਾ ਕਿ ਲੋਕਾਂ ਨੂੰ ਦਬਾ ਲਾਂਗੇ ਇਹ ਜੈਤੂ ਵਾਲਾ ਮੌਲਕ ਤੇ ਇਹਦੇ ਨਾਂ ਦੇ ਨਾਲ ਦੇ ਜਿਹੜੇ 92 93 ਹੋਰ ਨਮੂਨੇ ਆ ਉਹ ਸਾਰੇ ਇਸ ਗੱਲ ਦੇ ਵਿੱਚ ਰਹਿਣ ਇਸ ਭਲੇਖੇ ਚੋਂ ਦੂਰ ਰਹਿਣ ਕਿ ਤੁਸੀਂ ਲੋਕਾਂ ਨੂੰ ਦਬਾ ਲਓਗੇ ਬਹੁਤ ਹੀ ਸਤਕਾਰਯੋਗ ਹਾਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜਿਸ ਤਰ੍ਹਾਂ ਆਵਾਜ਼ ਬੰਦੀ ਕਰਨ ਲੱਗੀ ਹੋਈ ਆ ਜਿਸ ਤਰ੍ਹਾਂ ਪੰਜਾਬ ਨੂੰ ਇਹਨੇ ਪੁਲਸੀਆ ਸਟੇਟ ਬਣਾਤਾ ਕਿ ਹਰ ਹੱਕ ਮੰਗਦੇ ਬੰਦੇ ਤੇ ਡਾਂਗ ਭਰਾਈ ਜਾ ਰਹੀ ਆ ਹਰ ਸਰਕਾਰ ਦੇ ਆਲੋਚਕ ਨੂੰ ਪਰਚਾ ਰਹੀਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਸ ਪੁਲਸੀਆ ਰਾਜ ਜੋ ਪੰਜਾਬ ਨੂੰ ਬਣਾਇਆ ਉਹਦੇ ਤਹਿਤ ਹੀ ਜੈਤੋ ਦੇ ਵਿੱਚ ਇੱਕ ਪੱਤਰਕਾਰ ਤੇ ਨਜ਼ਾਇਜ਼ ਪਰਚਾ ਐਮ.ਐਲ.ਏ. ਅਮੋਲਕ ਸਿੰਘ ਦੇ ਕਹਿਣ ਤੇ ਹੋਇਆ ਅਮੋਲਕ ਸਿੰਘ ਕਹਿੰਦਾ ਕਿ ਦਰਖਾਸਤ ਆਈ ਆ ਇਸ ਤੋਂ ਪਹਿਲੇ ਬੁਲਾਰੇ ਬੋਲ ਕੇ ਗਏ ਆ ਕਿ 6 ਬੰਦਿਆਂ ਦੇ ਗੋਲੀਆਂ ਦੇ ਯਾਨੀ ਕਿ ਸ਼ਰਰੇ ਵੱਜੇ ਆ ਮੈਡੀਕਲ ਉਹ ਦਾਖਲ ਰਏ ਬਿਆਨ ਉਹਨਾਂ ਦੇ ਹੋ ਗਏ ਪਰ ਜਿਹੜੇ 6 ਬੰਦਿਆਂ ਦੇ ਗੋਲੀਆਂ ਲੱਗੀਆਂ ਨੇ ਸ਼ਰਰੇ ਵੱਜੇ ਆ ਗੋਲੀਆਂ ਚਲਾਉਣ ਵਾਲਿਆਂ ਤੇ ਪਰਚਾ ਇਸ ਕਰਕੇ ਨਹੀਂ ਫਰੀਦਕੋਟ ਦੀ ਪੁਲਿਸ ਨੇ 4 ਮਹੀਨੇ ਹੋ ਗਏ ਰੋਲਾ ਪਾਉਂਦਿਆਂ ਨੂੰ ਕੀਤਾ ਕਿਉਂਕਿ ਐਮਐਲਏ ਮੌਲਕ ਚਾਹੁੰਦਾ ਵੀ ਜਿਨ੍ਹਾਂ ਨੇ ਗੋਲੀ ਚਲਾ ਆ ਵੀ ਦਿੱਤੀ 6 ਬੰਦਿਆਂ ਦੇ ਲੱਗ ਵੀ ਗਈਆਂ ਤੇ ਕੋਈ ਗੱਲ ਨਹੀਂ ਕਿਉਂਕਿ ਉਹਨੂੰ ਪੈਸਾ ਭਰਦੇ ਆ ਇਸ ਕਰਕੇ ਇਹ ਐਮਐਲਏ ਕਹਿ ਰਿਹਾ ਕਿ ਵੀ ਦਰਖਾਸਤ ਤੇ ਪਰਚਾ ਕੀਤਾ ਹਾਲਾਤ ਇਸ ਜ਼ਿਲ੍ਹੇ ਦੇ ਇਹ ਆ ਕਿ ਮਰਾੜ ਪਿੰਡ ਦੇ ਕੱਲ ਇੱਕ ਵੀਰ ਨੇ ਪੋਸਟ ਪਾਈ ਕਿ ਇੱਕ ਟਰੈਵਲ ਏਜੰਟ ਮੇਰੇ 21 ਲੱਖ ਰੁਪਏ ਮਾਰ ਗਿਆ ਥਾਣੇ ਸਾਦਕ ਵੀ ਦਰਖਾਸਤ ਦਿੱਤੀ ਫਰੀਦਕੋਟ ਦੇ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਉਹ ਕਹਿੰਦਾ ਪਤਾ ਨਹੀਂ ਕਿੰਨੂ ਕਿੰਨੂ ਮੈਂ ਕਹਿ ਕੇ ਹੰਬ ਗਿਆ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਉਹਨੇ ਕੱਲ ਸੋਸ਼ਲ ਮੀਡੀਆ ਤੇ ਗਨ ਚੱਕ ਕੇ ਫੋਟੋ ਪਾਈ ਹੋਈ ਸੀ ਕਹਿੰਦਾ ਖਚਾਈ ਸ਼ੌਂਕੀਆ ਸੀ ਇਹ ਫੋਟੋ ਪਰ ਲੱਗਦਾ ਕਿ ਹੁਣ ਇਹ ਸ਼ੌਂਕਿਆ ਰਹਿਣੀ ਨਹੀਂ ਇਹ ਪੰਜਾਬ ਦੇ ਹਾਲਾਤ ਜਿਹੜਾ ਇੱਥੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਆਇਆ ਚਲੋ ਅਸੀਂ ਉਹਨੂੰ ਕਿਹਾ ਕਿ ਅਸੀਂ ਕਿਰਤੀ ਕਿਸਾਨੀ ਦੇ ਵੱਲੋਂ ਤੇਰੇ ਨਾਲ ਆ ਤੈਨੂੰ ਇਸ ਤਰ੍ਹਾਂ ਦਾ ਕਦਮ ਚੱਕਣ ਦੀ ਜ਼ਰੂਰਤ ਨਹੀਂ ਹੈ ਇਹ ਮੂੰਹ ਬੋਲਦੀ ਤਸਵੀਰ ਆ ਪੰਜਾਬ ਦੇ ਵਿੱਚ ਕਿ ਕਿਵੇਂ ਲੁੱਟ ਖੋਹ ਦਾ ਰਾਜ ਚੱਲ ਰਿਹਾ ਤੇ ਹਰ ਲੁੱਟ ਖੋਹ ਦੇ ਵਿੱਚ ਇਹਨਾਂ ਦੇ 92 93 ਜਿੰਨੇ ਵੀ ਹੈਗੇ ਆ ਉਹਨਾਂ ਦਾ ਹਿੱਸਾ ਇਹਨੇ ਚਾਦਰਾਂ ਵਿਛਾਈਆਂ ਹੋਈਆਂ ਤੇ ਪੈਸਾ ਇਕੱਠੇ ਕਰੀ ਜਾਂਦੇ ਆ ਤੇ ਜਿਹੜੀ ਪੰਜਾਬ ਸਰਕਾਰ ਕਹਿੰਦੀ ਆ ਕਿ ਜ਼ੀਰੋ ਟੋਲਰੈਂਸ ਆ ਕਰਪਸ਼ਨ ਦੇ ਮਾਮਲੇ ਤੇ ਉਹ ਜ਼ੀਰੋ ਟੋਲਰੈਂਸ ਇਹ ਆ ਕਿ ਚਾਦਰ ਤਾਂ ਸਾਰਿਆਂ ਨੇ ਵਿਛਾਈ ਹੋਈ ਆ ਤੇ ਜਿਹੜੀ ਚਾਦਰ ਹਲਕੇ ਜੀ ਝਾੜ ਲਈ ਜਾਂਦੀ ਆ ਉੱਪਰ ਜਾ ਕੇ ਨਹੀਂ ਝੜਦੀਗੀ ਪੰਜਾਬ ਦੇ ਸੁਪਰ ਸੀਐਮ ਕੇਜਰੀਵਾਲ ਕੋਲੇ ਭਗਵੰਤ ਮਾਨ ਨੂੰ ਤਾਂ ਮਲੰਗ ਨੂੰ ਕੋ ਗਿਣਤੀ ਮਿੰਤੀ ਜ ਰੱਖਦੇ ਹੀ ਨਹੀਂ ਇਹ ਜਿਹੜੀ ਉੱਪਰ ਜਾ ਕੇ ਨਹੀਂ ਝੜਦੀ ਗਈ ਉਹਦੇ ਤੇ ਜ਼ੀਰੋ ਟੋਲਰੈਂਸ ਆ ਤੇ ਉਹ ਐਮਐਲਿਆਂ ਤੇ ਫਿਰ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਹੁੰਦਾ ਕਹਿੰਨੇ ਜਿਹੜਾ ਭ੍ਰਿਸ਼ਟਾਚਾਰ ਕੀਤਾ ਉਸ ਭ੍ਰਿਸ਼ਟਾਚਾਰ ਦਾ ਇਮਾਨਦਾਰੀ ਨਾਲ ਹਿੱਸਾ ਉੱਪਰ ਨਹੀਂ ਪਹਚਾਇਆ ਇਸ ਕਰਕੇ ਇਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਜਿਹੜਾ ਹਲਕੇ ਦੇ ਵਿੱਚ ਵਿੱਚ ਰਹਿ ਜਾਂਦਾ ਤੇ ਬਾਕੀ ਜੈਤੋ ਵਾਲਾ ਮੈਂ ਤਾਂ ਜੈਤੋਂ ਦੇ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਪੱਤਰਕਾਰ ਭਾਈਚਰਨ ਨੂੰ ਵੀ ਅਪੀਲ ਕਰਦਾ ਕਿ ਸ਼ਹਿਰ ਚ 25 30 ਥਾਵਾਂ ਤੇ ਤੇ ਹਰੇਕ ਪਿੰਡ ਚ ਇੱਕ ਦਾਨ ਪਾਤਰ ਲਾ ਦਿਓ ਕਿ ਐਮਐਲਏ ਅਮੋਲਕ ਦੀ ਗਰੀਬੀ ਕੱਢਣ ਲਈ ਇਹਦੇ ਚ ਦਾਨ ਪਾਓ 5 10 ਰੁਪਏ ਮਹੀਨੇ ਬਾਅਦ ਮੈਂ ਵੀ ਪਾਦਾ ਕਰੂੰਗਾ ਸਾਰੇ ਪਿੰ ਪਿੰ ਸ਼ਹਿਰ ਚ ਲਾ ਦਿਓ ਦਾਨ ਪਾਤਰ ਪਿੰਡਾਂ ਚ ਲਾ ਦਿਓ ਤਾਂ ਕਿ ਇਹਦੀ ਗੁਰਬਤ ਨਿਕਲ ਜੇ ਇਹਦੀ ਭੁੱਖ ਨਿਕਲ ਜੇ ਠੀਕ ਆ ਕਿਉਂਕਿ ਇਹ ਪੈਸੇ ਦੀ ਕਿਸੇ ਨੂੰ ਵੀ ਬਾਪ ਕਹਿ ਸਕਦਾ ਤੈਨੂੰ ਆਪਣੇ ਭਾਈਚਾਰੇ ਨਾਲ ਜਿਨ੍ਹਾਂ ਦੇ ਘਰੇ ਜੰਮਿਆ ਉਹਨਾਂ ਦੇ ਨਾਲ ਹੀ ਇੰਨੀ ਨਫ਼ਰਤ ਆ ਕਿ ਉਹਨਾਂ ਤੇ ਡਾਂਗ ਵਰਤੀ ਹੋਵੇ ਇਹਨੂੰ ਵੀ ਮੇਰੇ ਹਲਕੇ 'ਚ ਮੇਰੇ ਭਾਈਚਾਰੇ ਨੂੰ ਕਿਵੇਂ ਕੁੱਟਿਆ ਮਾਰਿਆ ਜਾਵੇ ਪਤਾ ਨਹੀਂ ਕਿਉਂ ਆਪਣੇ ਭਾਈਚਾਰੇ ਨਾਲ ਨਫ਼ਰਤ ਕਰਦਾ ਜਿਹੜਾ ਬੰਦਾ ਆਪਣੇ ਭਾਈਚਾਰੇ ਦਾ ਨਹੀਂ ਹੋਇਆ ਉਹ ਪੱਤਰਕਾਰਾਂ ਦਾ ਕਿਵੇਂ ਹੋ ਜਾਊਗਾ ਔਰ ਇਹ ਜੈਤੋ ਦੇ ਵਿੱਚ ਇਤਿਹਾਸ ਸਿਰਜਤਾ ਇਸ ਬੰਦੇ ਨੇ ਕਿ ਕਿੰਨੀਆਂ ਵੀ ਇੱਥੇ ਸਰਕਾਰਾਂ ਰਹੀਆਂ ਇਹ ਪਹਿਲੀ ਵਾਰੀ ਆ ਇੱਕ ਪਰਚਾ ਇਹਨੇ ਜਿਹੜਾ ਪੱਤਰਕਾਰ ਤੇ ਕਰਵਾਇਆ ਦੋ ਤਰ੍ਹਾਂ ਦੇ ਪੱਤਰਕਾਰ ਆ ਜਿਹੜੇ ਇਹਨਾਂ ਨੇ ਇੱਕ ਝੋਲੀ ਚੋਕਾ ਜਿਹੜੇ ਇਹ ਵੀ ਕਹਿਣਦੇ ਆ ਕਿ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਉਹਦਾ ਨੁਕਸਾਨ ਹੋ ਜਾਂਦਾ ਤੇ ਉਹਨਾਂ ਦੀ ਸਰਕਾਰੇ ਦਰਬਾਰੇ ਪੁੱਗਦੀ ਆ ਤੇ ਜਿਹੜੇ ਇਹਨਾਂ ਦੀ ਆਲੋਚਨਾ ਕਰਦੇ ਆ ਪਰਚਾ ਕੀ ਆ ਟਰੈਕਟਰ ਕਿਸੇ ਦਾ ਰਿਸ਼ਤੇਦਾਰੀ ਚੋਂ ਨੇ ਵੇਚਿਆ ਤੇ ਪਰਚਾ ਪੱਤਰਕਾਰ ਤੇ ਕਰਤਾ ਟਰੈਕਟਰ ਇਹਨੇ ਲਿਆ ਇਹਨੇ ਵਿੱਚੋਂ ਕੀ ਕੀਤਾ ਬਿਨਾ ਜਾਂਚ ਪੜਤਾਲ ਤੋਂ ਕਿਉਂਕਿ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਕਿਉਂਕਿ ਉਹਨੇ ਕਿਹਾ ਕਿ ਐਮਐਲਏ ਅਮੋਲਕ ਚਾਰ ਕਨਾਲਾਂ ਚ ਕੋਠੀ ਪਾਉਣ ਲੱਗਾ ਤੇ ਜਿੱਥੇ ਆਲੇ ਜਿਹੜਾ ਉਹਨੇ ਮਹੱਲੇ ਦਾ ਹਾਲ ਦੱਸਿਆ ਕਿਵੇਂ ਨਰਕ ਵਜਿਆ ਆ ਐਨੀ ਗੱਲ ਸਰਕਾਰ ਨੂੰ ਬਰਦਾਸ਼ਤ ਨਹੀਂ ਹੈ ਅਸੀਂ ਇਹੋ ਜੀ ਇੱਥੇ ਪੰਜਾਬ ਸਰਕਾਰ ਬਣੀ ਉਹ ਕਹਿੰਦੇ ਕੋਈ ਬੰਦਾ ਕਹਿੰਦਾ ਕਹਿੰਦਾ ਮਾਂ ਮੈਂ ਹਵਾਈ ਫੌਜ ਚ ਭਰਤੀ ਹੋਣਾ ਉਹ ਕਹਿੰਦੀ ਠੀਕ ਆ ਪੁੱਤ ਕਹਿੰਦੀ ਪੁੱਤ ਜੇ ਤੂੰ ਹਵਾਈ ਫੌਜ ਚ ਭਰਤੀ ਹੋ ਗਿਆ ਤੇ ਕਦੇ ਹਵਾਈ ਜਹਾਜ਼ ਲੈ ਕੇ ਘਰ ਦੇ ਉਤੋਂ ਦੀ ਲੰਘਿਆ ਸਾਨੂੰ ਵੀ ਪਤਾ ਲੱਗੂ ਕਿ ਸਾਡਾ ਪੁੱਤ ਜਹਾਜ਼ ਲੈ ਕੇ ਘਰ ਦੇ ਉਤੋਂ ਦੀ ਲੰਘਿਆ ਕਹਿੰਦਾ ਬੀਬੀ ਮੈਂ ਘਰ ਤੇ ਬੰਬ ਸਿੱਟ ਜਾ ਕਰੂੰਗਾ ਇਹ ਇਹੋ ਜਿਹੇ ਬੰਦੇ ਆ ਜਿਹੜੇ 92 93 94 ਆਪਾਂ ਇੱਥੇ ਪੰਜਾਬ 'ਚ ਭਰਤੀ ਹੋ ਗਏ ਜਿਹੜੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ ਇਹ ਉਹਨਾਂ ਦੇ ਨਾਲ ਹੀ ਵੈਰ ਜਿਹੜਾ ਹੈਗਾ ਉਹ ਕੱਢ ਰਹੇ ਹੈਗੇ ਤੇ ਜਿਹੜੀ ਇਹ ਪੁਲਸੀਆ ਸਟੇਟ ਹੈਗੀ ਆ ਅਸੀਂ ਇਹਨੂੰ ਪੰਜਾਬ ਦੇ ਵਿੱਚ ਸਿੱਧੇ ਮੱਥੇ ਟਕਰਾਂਗੇ ਜਿਹੜਾ ਇਹਨਾਂ ਨੇ ਜ਼ਬਰ ਕਰ ਰਹੇ ਨੇ ਕਿ ਇਹਨੂੰ ਲੱਗਦਾ ਕਿ ਲੋਕਾਂ ਨੂੰ ਦਬਾ ਲਾਂਗੇ ਇਹ ਜੈਤੋ ਵਾਲਾ ਮੌਲਕ ਇਹ ਇਹਦੇ ਨਾਮ ਦੇ ਨਾਲ ਦੇ ਜਿਹੜੇ 92 93 ਹੋਰ ਨਮੂਨੇ ਆ ਉਹ ਸਾਰੇ ਇਸ ਗੱਲ ਦੇ ਵਿੱਚ ਰਹਿਣ ਇਸ ਭਲੇਖੇ ਚੋਂ ਦੂਰ ਰਹਿਣ ਕੇ ਤੁਸੀਂ ਲੋਕਾਂ ਨੂੰ ਦਬਾ ਲਓਗੇ ਇੱਕ ਹੁੰਦਾ ਨਾ ਵੀ ਠੁੱਕ ਕੇ ਚਟਨਾ ਅਮੋਲਕ ਸਿੰਘ ਨੂੰ ਕਹਿੰਨੇ ਆ ਕਿ ਤੂੰ ਬੰਦੇ ਦਾ ਪੁੱਤ ਬਣ ਜਾ ਸਮੇਂ ਦਾ ਤਾਂ ਹੋਊਗਾ ਇਹ ਵੀ ਆਪਦੇ ਆਪ ਕਿ ਤੂੰ ਜਿਹੜੀ ਇਹ ਗੁੰਡਾਗਰਦੀ ਚਲਾਈ ਆ ਵਾਰ-ਵਾਰ ਪੱਤਰਕਾਰਾਂ ਨਾਲ ਕਹਿਣ ਦੀ ਕੋਸ਼ਿਸ਼ ਕਰਦਾ ਵਾਰ-ਵਾਰ ਸੰਘਰਸ਼ੀ ਲੋਕਾਂ ਨਾਲ ਕਹਿਣ ਦੀ ਕੋਸ਼ਿਸ਼ ਕਰਦਾ ਤੂੰ ਆਪਣੀ ਇਸ ਹਰਕਤ ਤੋਂ ਬਾਜ਼ ਆ ਜਾ ਜਿਵੇਂ ਕੱਲ ਇਹਦਾ ਇੱਕ ਏਲਸੀ ਕਹਿ ਰਿਹਾ ਸੀ ਵੀ ਜੇ ਪਰਚਾ ਵਾਪਸ ਲੈ ਲਿਆ ਤਾਂ ਸਾਰੇ ਕਹਿਣਗੇ ਥੁੱਕ ਕੇ ਛੱਟ ਲਿਆ ਹਜੇ ਵੀ ਮੌਕਾ ਕਿ ਥੁੱਕ ਕੇ ਤੂੰ ਚੱਟਲਾ ਕਿਤੇ ਐ ਨਾ ਹੋਵੇ ਬਾਅਦ ਚ ਐ ਲੱਗੇ ਕਿ ਅਮੋਲਕ ਸਿੰਘ ਨੇ ਉਲਟੀ ਕੀਤੀ ਸੀ ਤੁਣ ਚਮਚਿਆਂ ਨਾਲ ਖਾ ਰਿਆ ਹੈਗਾ ਇਹ ਹਾਲਾਤ ਤੇਰੇ ਬਣ ਜਾਣੇ ਆ ਜਿਹੜਾ ਅੱਜ ਲੋਕਾਂ ਦਾ ਇਕੱਠ ਆ 10 ਵਜੇ ਪ੍ਰੋਗਰਾਮ ਸ਼ੁਰੂ ਹੋਣਾ ਸੀ ਤੇ 10 ਵਜੇ ਤੋਂ ਪਹਿਲਾਂ ਹੀ ਇੱਥੇ ਬਹੁਤ ਲੋਕ ਆ ਇਸ ਮਜਾਰੇ ਚ ਪਹੁੰਚ ਚੁੱਕੇ ਸੀ ਇਸ ਕਰਕੇ ਜਿਹੜੀ ਇਹ ਜਵਾਬੰਦੀ ਕਰਨ ਦੀ ਕੋਸ਼ਿਸ਼ ਕਰ ਰਿਆਂ ਇਹ ਮਤ ਸਮਝੋ ਕਿ ਕਿਸੇ ਪੱਤਰਕਾਰ ਦੇ ਖਿਲਾਫ ਆ ਇਹ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਵਿਦਿਆਰਥੀ ਜਥੇਬੰਦੀਆਂ ਪੰਜਾਬ ਦਾ ਹਰ ਸੰਘਰਸ਼ੀਲ ਤਬਕਾ ਜਿਹੜਾ ਪੰਜਾਬ ਦੀ ਇਸ ਵਿਰਸੇ ਤੇ ਪਹਿਰਾ ਦੇਣਾ ਚਾਹੁੰਦਾ ਕਿ ਕਿਸੇ ਧੜਵੀ ਅੱਗੋਂ ਝੁਕਿਆ ਨਹੀਂ ਤੁਸੀਂ ਹਰਾਸਤ ਵਿੱਚ ਕਤਲ ਕਰੋ ਤੁਸੀਂ ਝੂਠੇ ਪੁਲਿਸ ਮੁਕਾਬਲੇ ਪੰਜਾਬ 'ਚ ਬਣਾਓ ਜੋ ਮਰਜ਼ੀ ਕਰਨਾ ਕਰਕੇ ਦੇਖ ਲਓ ਪੰਜਾਬ ਨੇ ਦਬਣਾ ਨਹੀਂਗਾ ਪੰਜਾਬ ਨੇ ਤੁਹਾਡੀ ਧੌਣ ਦਾ ਕਿੱਲਾ ਕੱਢ ਦੇਣਾ ਇਸ ਕਰਕੇ ਤੁਹਾਨੂੰ ਆਪਣੀਆਂ ਹਰਕਤਾਂ ਤੋਂ ਬਾਝ ਆ ਜਾਣਾ ਤੇ ਪੰਜਾਬ ਦੇ ਵਿਰਾਸਤ ਨੂੰ ਤੇ ਪੰਜਾਬ ਦੇ ਸੰਘਰਸ਼ੀ ਲੋਕਾਂ ਦੇ ਸੰਘਰਸ਼ਾਂ ਦੇ ਇਤਿਹਾਸ ਨੂੰ ਪੜ੍ਹ ਲੈਣਾ ਚਾਹੀਦਾ ਸਮਝ ਲੈਣਾ ਚਾਹੀਦਾ ਨਹੀਂ ਤਾਂ ਪੜ੍ਹਾ ਵੀ ਦੇਵਾਂਗੇ ਤੇ ਸਮਝਾ ਵੀ ਦੇਵਾਂਗੇ ਇਹਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ